ਅਸੀਂ ਟਰਾਲੀਆਂ ਵਾਲਿਆਂ ਨੂੰ ਵਾਰ-ਵਾਰ ਇਹਨੂੰ ਵਾਰਨਿੰਗ ਦੇਈ ਜਾਂਦੇ ਪਏ ਆ। ਇੱਥੇ ਅਫਸਰ ਜਿਹੜੇ ਆਉਂਦੇ ਆ, ਕੋਈ ਐਕਸ਼ਨ ਨਹੀਂ ਲਿਆ ਕਰਦਾ। ਤੇ ਅੱਜ ਮੌਕੇ ਤੇ ਅਸੀਂ ਟਰਾਲੀਆਂ ਫੜੀਆਂ ਪਿੰਡ ਵਾਲਿਆਂ ਸਾਰੇ ਰਲ ਕੇ।
ਪਠਾਨਕੋਟ ਦੇ ਵਾਰਡ ਨੰਬਰ 12 ਨੇੜੇ ਚੱਕੀ ਦਰਿਆ ਵਿੱਚ ਲੰਬੇ ਸਮੇਂ ਤੋਂ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਸੀ। ਸਥਾਨਕ ਵਾਸੀਆਂ ਨੇ ਕਈ ਵਾਰ ਸ਼ਿਕਾਇਤ ਕੀਤੀ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਆਖਰਕਾਰ ਵਾਸੀਆਂ ਨੇ ਖੁਦ ਹੀ ਮਾਈਨਿੰਗ ਕਰ ਰਹੀਆਂ ਟਰਾਲੀਆਂ ਨੂੰ ਰੋਕ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਮਾਈਨਿੰਗ ਵਿਭਾਗ ਦੇ ਅਧਿਕਾਰੀ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟਰੈਕਟਰ ਟਰਾਲੀਆਂ ਕਬਜ਼ੇ ਵਿੱਚ ਲੈ ਲਈਆਂ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਗੈਰ ਕਾਨੂੰਨੀ ਮਾਈਨਿੰਗ ਹੋਈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਭਾਜੀ, ਕੀ ਮਾਮਲਾ ਪੂਰਾ ਅੱਜ?
ਮਾਮਲਾ ਸਰ ਇਹ ਹੈ, ਮੈਂ ਅਸ਼ੋਕ ਕੁਮਾਰ ਪ੍ਰਧਾਨ ਬੋਲ ਰਿਹਾ ਵਾਰਡ ਨੰਬਰ 12 ਚ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਪਾਈ ਹੈ, ਹਰ ਵਾਰੀ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ, ਪਰ ਇਹ ਟਰੈਕਟਰ ਟਰਾਲੀ ਵਾਲੇ ਇੱਥੋਂ ਨਜਾਇਜ਼ ਮਾਈਨਿੰਗ ਕਰੇ ਕਰਦੇ ਵਾਰਡ ਨੰਬਰ 12 ਦੇ ਵਿੱਚੋਂ, ਤੇ ਬਾਰ-ਬਾਰ ਇਹਨਾਂ ਨੂੰ ਵਾਰਨਿੰਗ ਦੇਣ ਤੋਂ ਬਾਅਦ ਵੀ ਇਹ ਨਹੀਂ ਮੁੜੇ ਕਰਦੇ। ਅੱਜ ਅਸੀਂ ਮੌਕੇ ਤੇ ਟਰਾਲੀਆਂ ਫੜੀਆਂ ਹੈਗੀਆਂ, ਕੁਝ ਟਰਾਲੀਆਂ ਜਿਹੜੀਆਂ ਕਿ ਦੌੜ ਗਈਆਂ। ਇੱਕ ਮਾਹੂ ਗੁੱਜਰ ਹੈ ਕੋਈ ਤੇ ਇੱਕ ਸਲੀਮ ਹੈ, ਸਲੀਮ ਹੈ ਇੱਕ ਮਾਹੂ। ਉਹਦੀ ਟਰਾਲੀਆਂ ਮੌਕੇ ਤੇ ਉੱਥੇ ਲੱਗੀ ਦੀਆਂ ਸੀ, ਅਸੀਂ ਇੱਧਰ ਆਇਆ ਤਾਂ ਟਰਾਲੀਆਂ ਲੈ ਕੇ ਦੌੜ ਗਏ। ਤੇ ਬਾਰ-ਬਾਰ ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਹੈ, ਸਰਕਾਰ ਅੱਗੇ ਵੀ, ਤੇ ਸਾਡਾ ਜਿਹੜਾ ਕਿ ਪਿੰਡ ਰੁੜ੍ਹਨ ਡਿਆ, ਇਹਨੂੰ ਬਚਾਇਆ ਜਾਏ। ਤੇ ਕੋਈ ਵੀ ਸਰਕਾਰੀ ਅਫਸਰ, ਹਾਲੇ ਕਿ ਮਾਈਨਿੰਗ ਵਾਲੇ ਬੰਦੇ ਡੇਲੀ ਇੱਥੇ ਆਉਂਦੇ ਆ, ਉਹਨਾਂ ਦਾ ਕਹਿਣਾ ਵੀ ਇਹ ਮੰਨਦੇ ਨਹੀਂ ਹੈਗੇ।
ਹਾਂਜੀ ਸਰ।
ਤੇ ਅੱਜ ਮੈਂ ਸਰਕਾਰ ਵੱਲੋਂ ਇਹੋ ਕਹਿਣਾ ਚਾਹੁੰਦਾ, ਮਾਈਨਿੰਗ ਅਫਸਰਾਂ ਨੂੰ, ਠੀਕ ਹੈ, ਜੋ ਵੀ ਹੈ, ਇਹ ਕੰਮ ਨੂੰ ਰੋਕਿਆ ਜਾਵੇ। ਦੇਖੋ, ਤੁਹਾਡੇ ਸਾਹਮਣੇ ਹੀ ਆ, ਟਰਾਲੀਆਂ ਮੌਕੇ ਤੇ ਫੜੀ ਦੀਆਂ ਟਰਾਲੀਆਂ ਇਸ ਵੇਲੇ। ਕੁਝ ਟਰਾਲੀਆਂ ਦੌੜ ਗਈਆਂ, ਕੁਝ ਮੈਂ ਮੌਕੇ ਤੇ ਫੜੀ ਗਈਆਂ। ਤੇ ਸਾਰਾ ਪਿੰਡ ਮੇਰਾ ਇਕੱਠਾ ਹੋਇਆ ਦਾ ਇੱਥੇ। ਤੇ ਮੈਂ ਇਹੋ ਕਹਿਣਾ ਚਾਹੁੰਦਾ ਕਿ ਇਹਨਾਂ ਤੇ ਨੱਥ ਪਾਈ ਜਾਏ ਜਲਦੀ ਤੋਂ ਜਲਦੀ। ਜੈ ਹਿੰਦ, ਜੈ ਭਾਰਤ।
ਮੇਰਾ ਨਾਮ ਸਾਹਿਲ ਹੈ, ਮੈਂ ਮਾਈਨਿੰਗ ਦਫ਼ਤਰ ਪਠਾਨਕੋਟ ਤੋਂ ਆਇਆ, ਮਾਈਨਿੰਗ ਇੰਸਪੈਕਟਰ।
ਤੇ ਸਰ, ਇਹ ਜਿਹੜੀ ਕੀ ਗੱਲਬਾਤ ਹੋਈ ਅੱਜ ਭਦਰੋਏ ਵਾਰਡ ਨੰਬਰ 13 ਚ?
ਗੱਲਬਾਤ ਇੱਥੇ ਇਦਾਂ ਹੋਈ ਆ ਵੀ ਪਿੰਡ ਵਾਲਿਆਂ ਨੇ ਨਾਲ ਰਲ ਕੇ ਸਾਡੇ ਮੁਲਾਜ਼ਮਾਂ ਦੇ ਇਹ ਟਰੈਕਟਰ ਜਿਹੜੇ ਮਤਲਬ ਕਿ ਗੈਰ ਕਾਨੂੰਨੀ ਤੌਰ ਤੇ ਮਾਲ ਭਰ ਕੇ ਜਾ ਰਹੇ ਸੀਗੇ, ਇਹਨਾਂ ਨੂੰ ਫੜਿਆ ਹੈ। ਬਾਕੀ ਇਹਨਾਂ ਕੋਲੋਂ ਬਿੱਲ ਵਗੈਰਾ, ਫਾਰਮ ਵਗੈਰਾ ਦੀ ਮੰਗ ਕੀਤੀ ਗਈ ਹੈ। ਜੇ ਤੇ ਉਹ ਮੰਗ ਪੂਰੀ ਕਰਨ 'ਚ ਅਸਮਰਥ ਹੁੰਦੇ ਆ, ਫਿਰ ਇਹਨਾਂ ਤੇ ਜ਼ਰੂਰ ਕਾਰਵਾਈ ਹੋਏਗੀ।
ਸਰ, ਕਿਆ ਪੰਜਾਬ ਖੇਤਰ ਦੇ ਵਿੱਚ ਮਾਈਨਿੰਗ ਕਰਨਾ ਵਾਜਿਬ ਹੈ?
ਨਹੀਂ।
ਤੇ ਇਹ ਪੰਜਾਬ ਏਰੀਆ 'ਚ ਹੀ ਇਹ ਤੁਹਾਡੀ ਟਰਾਲੀਆਂ ਫੜੀਆਂ ਗਈਆਂ ਤੇ ਇਹ ਮਾਈਨਿੰਗ ਜਿਹੜੀ ਹੈ ਅਵੈਧ ਨਹੀਂ ਗਿਣੀ?
ਅਵੈਧ ਹੈ, ਅਵੈਧ ਹੈ।
ਅਵੈਧ ਹੈ। ਇੱਥੇ ਤਾਂ ਮਾਈਨਿੰਗ ਡਿਪਾਰਟਮੈਂਟ ਇਹਨਾਂ ਤੇ ਕੀ ਕਾਰਵਾਈ ਕਰੇਗਾ?
ਇਹਨਾਂ ਦਾ ਚਲਾਨ ਹੋ ਜਾਏਗਾ ਹੁਣੇ ਇਹਨਾਂ ਗੱਡੀਆਂ ਦਾ।
ਇਹਨਾਂ ਗੱਡੀਆਂ ਦੇ ਚਲਾਨ ਹੋ ਕੇ?
ਬਸ ਗੱਡੀਆਂ ਥਾਣੇ ਬਾਉਂਡ ਕਰ ਦਿਆਂਗੇ।
ਸਰ, ਪਹਿਲੇ ਵੀ ਕਈ ਵਾਰੀ ਆਪਣਾ ਕੀ ਬੋਲਦੇ ਆ, ਕੁਝ ਐਸੀ ਟਰਾਲੀਆਂ ਫੜੀਆਂ ਗਈਆਂ ਸੀ ਜਿਹੜੀ ਆਪਣਾ ਕੀ ਬੋਲਦੇ ਮਾਈਨਿੰਗ ਕਰਦੀ, ਖਨਨ ਕਰਦੀ ਫੜੀਆਂ ਗਈ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਤੁਸੀਂ ਉਸ ਪੁਰਾਣੀ ਜਿਹੜੀ ਖਨਨ ਪ੍ਰਕਿਰਿਆ ਦੇ ਵਿੱਚ ਮਿਲੀ ਸੀ ਤੁਹਾਨੂੰ ਟਰਾਲੀਆਂ ਜਾਂ ਟਰੈਕਟਰ, ਉਹਨਾਂ ਤੇ ਕੀ ਐਕਸ਼ਨ ਲਿੱਤਾ?
ਸਾਰਿਆਂ ਦੇ ਚਲਾਨ ਹੋਏ ਨਾ, ਸਾਰੀਆਂ ਗੱਲਾਂ ਔਨ ਰਿਕਾਰਡ ਪਈਆਂ।
ਤੁਸੀਂ ਇਹਨਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣਾ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੀ ਸੰਦੇਸ਼ ਦੇ ਰਹੇ ਹਾਂ ਵੀ ਜਿਹੜੀ ਜਿਹੜੀ ਗੱਡੀ ਇੱਥੇ ਇਲੀਗਲ ਆਏਗੀ, ਉਹਦਾ ਜ਼ਰੂਰ ਚਲਾਨ ਹੋਏਗਾ।
ਸਰ, ਲੀਗਲ ਆਣਾ ਵੀ ਕਿਆ ਵਾਜਿਬ ਹੈ ਜਾਂ?
ਨਹੀਂ, ਲੀਗਲ ਤੇ ਆ ਹੀ ਸਕਦਾ ਬੰਦਾ।
ਲੀਗਲ ਕਿਸ ਤਰ੍ਹਾਂ ਆ ਸਕਦਾ, ਮਤਲਬ ਖਨਨ ਕਰਨ ਲਈ ਜਾਂ ਮਾਈਨਿੰਗ ਕਰਨ ਲਈ?
ਨਹੀਂ, ਮਾਈਨਿੰਗ ਨਹੀਂ ਕਹਿ ਰਿਹਾ ਮੈਂ।
ਹਾਂਜੀ।
ਲੀਗਲ ਦਾ ਮਤਲਬ ਇਹ ਹੈ ਕਿ ਕਿਤੋਂ ਵੀ ਕ੍ਰੈਸ਼ਰ ਤੋਂ ਜਾਂ ਕਿਤੋਂ ਆਪਣਾ ਸਮਾਨ ਲੈ ਕੇ, ਮਾਲ ਜੋ ਵੀ ਲੈ ਕੇ, ਬੋਲਡਰ ਗ੍ਰਿਟ ਜੋ ਵੀ, ਉਹਦੇ ਬਿੱਲ ਲੈ ਕੇ।
ਮਤਲਬ ਕਿ ਇਹ ਤੇ ਸਪਸ਼ਟ ਹੈ ਕਿ ਪੰਜਾਬ ਸਰਕਾਰ ਦੁਆਰਾ ਮਾਈਨਿੰਗ ਜਿਹੜੀ ਹੈ ਬੰਦ ਹੈਗੀ ਹੈ।
ਬਿਲਕੁਲ ਬੰਦ ਹੈ।
ਠੀਕ ਹੈ ਸਰ, ਧੰਨਵਾਦ।